ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਮੈਥਮੈਟਿਕਸ ਦਾ ਪੇਪਰ ਕਲਾਸ ਇਲੈਵਨਥ ਦਾ। ਮਿਨੀਮਮ ਮਾਰਕਸ ਅੱਸੀ ਨੇ, ਸਮਾਂ ਆਪਣੇ ਕੋਲ ਤਿੰਨ ਘੰਟੇ ਹੈ। ਸੋ ਨੋਟ, ਸਾਰੇ ਕੁਐਸਚਨ ਕੰਪਲਸਰੀ ਨੇ, ਮਤਲਬ ਜ਼ਰੂਰੀ ਨੇ। ਸੈਕਸ਼ਨ ਏ ਸਭ ਤੋਂ ਪਹਿਲਾਂ। ਸੋ ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਇਸ ਵਿੱਚ ਆਪਾਂ ਕੇਵਲ Question Paper ਹੀ ਪ੍ਰੋਵਾਈਡ ਕਰ ਰਹੇ ਹਾਂ। ਸੋਲਿਊਸ਼ਨ ਪੀ ਡੀ ਐਫ ਵੀ ਹੈਗੀ ਆ ਆਪਣੇ ਕੋਲ, ਜੋ WhatsApp 'ਤੇ ਆਪਾਂ ਪ੍ਰੋਵਾਈਡ ਕੀਤੀ ਹੋਈ ਆ। ਸੋ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ ਵਿੱਚ, ਤਾਂ ਤੁਸੀਂ ਉੱਥੋਂ WhatsApp 'ਤੇ ਚੈਨਲ 'ਤੇ ਜੁਆਇਨ ਹੋ ਸਕਦੇ ਹੋ, ਜਾਂ ਤੁਸੀਂ ਕਮੈਂਟ ਕਰ ਦੇਣਾ ਇਸ ਦੀ ਹੁਣ P D F, solution P D F ਚਾਹੀਦੀ ਹੋਵੇ, ਕਿਉਂਕਿ ਮੈਥ ਦਾ ਪੇਪਰ ਹੈਗਾ, ਸੋ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਹੈਗਾ। ਸੋਲਿਊਸ਼ਨ ਪੀ ਡੀ ਐਫ ਆਪਾਂ ਪ੍ਰੋਵਾਈਡ ਕਰ ਦਾਂਗੇ, ਇਸ ਕਮੈਂਟ ਕਰ ਦੇਣਾ, ਪਰਸਨਲੀ ਪ੍ਰੋਵਾਈਡ ਕਰ ਦਾਂਗੇ ਇਸ ਦੀ। ਜਿਵੇਂ ਸਭ ਤੋਂ ਪਹਿਲਾਂ ਐਮ ਸੀ ਕਿਊ ਆਊਗਾ, ਜਿਵੇਂ ਸੈੱਟ ਦਿੱਤਾ ਹੋਇਆ ਹੈਗਾ, "Which of the following question and correct?" ਫਿਰ ਸੈਕਿੰਡ ਆ ਜਾਊਗਾ ਕੁਐਸਚਨ ਇਸ ਦਾ। ਸੋ ਇੱਥੇ ਟੋਟਲ ਨੇ ਕੁਐਸਚਨ ਜਿਹੜੇ third, fourth, fifth, sixth, seventh, eighth, ninth, tenth, eleven, twelve, thirteen, fourteen, fifteen, sixteen. So true and false ਵੀ ਨੇ। ਫਿਰ ਆ ਜਾਊਗਾ ਫਿਲ ਇਨ ਬਲੈਂਕਸ। ਬਾਕੀ ਪਿਛਲੀ ਵਾਰ ਹੁਣ ਬਾਰ੍ਹਵੀਂ ਦਾ ਚੇਂਜ ਹੋ ਗਿਆ ਸੀ, ਕੇਵਲ ਵੀਹ ਹੋਣੇ ਸੀਗੇ ਐਮ ਸੀ ਕਿਊ। ਬਾਕੀ ਇਸ ਵਾਰ ਮੈਨੂੰ ਗਿਆਰ੍ਹਵੀਂ ਦਾ ਹਜੇ ਪੱਕਾ ਪਤਾ ਨਹੀਂ ਗਾ ਕਿ ਐਤਕੀ ਫਾਈਨਲ 'ਚ ਕਿਵੇਂ ਕਰਨਗੇ। ਪਿਛਲੀ ਵਾਰ ਫਾਈਨਲ 'ਚ ਹੁਣ ਬਾਰ੍ਹਵੀਂ ਦੇ ਸਿਰਫ ਹੁਣ ਵੀਹ ਮਾਰਕਸ ਦੇ ਸੀਗੇ। ਫਿਰ ਅੱਜ ਸੈਕਸ਼ਨ ਬੀ, ਐਕਸਪ੍ਰੈਸ ਕਰਨਾ ਗਾ, ਟਰਮ ਦਿੱਤੀ ਹੋਈ ਹੈ ਕਿ in the form of a plus I b। ਬਾਕੀ ਸੋਲਵ ਕਰਨਾ, x is natural number ਜਾਂ integer, solve the inequality. Solution P D F ਆਪਾਂ ਦੇ ਦਾਂਗੇ ਤੁਹਾਨੂੰ। ਬਾਕੀ how many three degrees digit are number used to. Sir, math the paper ਥੋੜ੍ਹਾ ਜਿਹਾ ਡਿਫੀਕਲਟ ਤਾਂ ਹੁੰਦਾ ਹੀ ਆ। ਅਤੇ ਫਿਰ third, fifth, sixth, so two marks ਦੇ ਕੁਐਸਚਨ ਨੇ ਸੈਕਸ਼ਨ ਬੀ 'ਚ ਆਉਣਗੇ ਜਿਹੜੇ, ਸਿਕਸਥ ਤੱਕ, ਫਿਫਥ ਤੱਕ ਹੀ ਨੇ। ਫਿਰ ਸੈਕਸ਼ਨ ਸੀ ਆ ਜਾਊਗਾ। ਸੋ ਆਹ ਲੱਕੀ ਸਭ ਤੋਂ ਪਹਿਲਾਂ ਇਹਦੇ 'ਚ ਜਾਂ ਵਾਲਾ ਕੁਐਸਚਨ ਆ ਜਾਊਗਾ, ਫਿਰ ਡੋਮੇਨ ਐਂਡ ਰੇਂਜ ਪਤਾ ਕਰਨੀ ਆ ਫੰਕਸ਼ਨ ਦੀ। ਫਿਰ ਬਾਕੀ ਇਹ ਕੇਵਲ ਇੱਕ ਸੈਂਪਲ ਪੇਪਰ ਆ, ਰੀਅਲ ਪੇਪਰ ਸ਼ਾਇਦ ਇਸ ਤੋਂ ਸੌਖਾ ਹੋਵੇ। ਬਾਕੀ ਤੁਹਾਡੇ ਟੀਚਰ 'ਤੇ ਡਿਪੈਂਡ ਕਰਦਾ ਕਿ ਉਹ ਤੁਹਾਨੂੰ ਕਿਵੇਂ ਜਿਹਾ ਪੇਪਰ ਪਾਉਣਗੇ, ਸੌਖਾ ਜਾਂ ਔਖਾ। ਬਾਕੀ ਜੇਕਰ ਤੁਹਾਡੀ ਤਿਆਰੀ ਹੈਗੀ ਤਾਂ ਠੀਕ ਹੈ, ਜੇਕਰ ਵਧੀਆ ਕਰਿਆ ਗਿਆ। ਬਾਕੀ ਟੀਚਰ ਡਿਪੈਂਡ ਕਰੂਗਾ ਕਿ ਕਿਵੇਂ ਜਿਹਾ ਪੇਪਰ ਹੋਊ, ਸ਼ਾਇਦ ਇਹੀ ਪਾ ਦੇਣ ਕੱਲ੍ਹ ਨੂੰ, ਜਾਂ ਉਹ ਆਪਣੇ ਆਪ ਤਿਆਰ ਕਰਕੇ ਖੁਦ ਪਾ ਸਕਦੇ ਨੇਗੇ। ਸੇ ਸੈਕਸ਼ਨ ਡੀ ਆ ਜਾਊਗਾ ਫਿਰ ਲਾਸਟ 'ਤੇ। ਫਿਰ ਸੈਕਸ਼ਨ ਡੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਬਾਕੀ ਭਾਵੇਂ ਤੁਸੀਂ ਨਾ ਕਰਕੇ ਆਇਓ। ਸੋ ਹੁਣ ਤੁਸੀਂ ਪੇਪਰ 'ਚ ਇੱਕ ਚੀਜ਼ ਜ਼ਰੂਰ ਕਰ ਸਕਦੇ ਹੋ, ਜੇਕਰ ਆਨਸਰ ਨਾ ਆਉਂਦਾ ਹੋਵੇ, ਸਭ ਤੋਂ ਪਹਿਲਾਂ ਤੁਸੀਂ ਗਿਵਨ ਲਿਖ ਦਿਆ ਕਰੋ, ਫਿਰ ਬਾਅਦ 'ਚ ਮੋਟੀ ਹੈਡਿੰਗ ਲਿਖ ਦਿਆ ਕਰੋ, ਜਿਵੇਂ ਟੈਨ ਐਕਸ, ਫਿਰ ਬਾਅਦ 'ਚੋਂ ਇੱਕ ਲਾਈਨ ਛੱਡ ਕੇ ਫਿਰ ਸਾਈਨ ਐਕਸ, ਫਿਰ ਅਕੋਰਡਿੰਗ ਟੂ ਕੁਐਸਚਨ ਲਿਖ ਸਕਦੇ ਹੋ। ਫਿਰ ਘੱਟੋ ਘੱਟ ਤੁਸੀਂ ਮਾੜਾ ਮੋਟਾ ਤਾਂ ਲਿਖਿਆ ਹੋਏਗਾ। ਬਾਕੀ ਜੇਕਰ ਤੁਹਾਨੂੰ ਕੁਛ ਹੋਰ ਆਉਂਦਾ ਹੋਵੇ, ਬੇਸਿਕ ਮਾੜੀ ਮੋਟੀ ਨੌਲੇਜ ਹੋਵੇ, ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ, ਬੇਸਿਕ ਨੌਲੇਜ ਮਾੜੀ ਜਿਹੀ। ਇਸ ਦੇ ਨਾਲ ਤੁਹਾਡੇ ਘੱਟੋ ਘੱਟ ਦੋ ਤਿੰਨ ਨੰਬਰ ਤੁਹਾਨੂੰ ਮਿਲ ਹੀ ਜਾਣਗੇ। ਸੋ ਆਹ ਸੀਗਾ ਕੁਐਸਚਨ ਪੇਪਰ ਦੇ ਥਰਡ ਨੰਬਰ, ਥਰਡ ਕੁਐਸਚਨ ਆ ਸੀਗਾ। ਸੋ ਫੋਟੋ ਖਿੱਚ ਲੈਣਾ, ਸਕਰੀਨਸ਼ਾਟ ਖਿੱਚ ਸਕਦੇ ਤੁਸੀਂ। Word start with P and end with S.
ਸੋ ਬਹੁਤ ਹੀ ਜ਼ਿਆਦਾ ਸੌਖਾ ਵੈਸੇ ਤਾਂ। ਹਾਲਾਂਕਿ ਹੁਣ ਸਿਲੇਬਸ ਗਿਆਰ੍ਹਵੀਂ 'ਚ ਸਿਲੇਬਸ ਚੇਂਜ ਕਰਕੇ ਬਹੁਤ ਜ਼ਿਆਦਾ ਕੱਟ ਕਰ ਦਿੱਤਾ ਗਿਆ। ਸੋ ਹਰ ਸਾਲ ਕੱਟ ਕਰ ਦਿੰਦੇ ਨੇ, ਜਿਸ ਕਰਕੇ ਸਿਲੇਬਸ ਥੋੜ੍ਹਾ ਜਿਹਾ ਘੱਟ ਜਾਂਦਾ ਗਾ ਹਰ ਸਾਲ ਅਤੇ ਪੇਪਰ 'ਚ ਹੁਣ ਕੁਐਸਚਨ ਸੌਖੇ ਹੋ ਜਾਂਦੇ ਨੇ। ਸੋ ਇਹ ਸਕਰੀਨਸ਼ਾਟ ਲੈ ਲੈਣਾ, ਬਾਕੀ ਪੀ ਡੀ ਐਫ ਲਈ ਕਮੈਂਟ ਜ਼ਰੂਰ ਕਰ ਦੇਣਾ। ਸੋਲਿਊਸ਼ਨ ਪੀ ਡੀ ਐਫ ਆ ਗਈ।